ਸੋ ਕਿਸਾਨ ਵੀਰੋ, ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਸਰਦਾਰ ਬਲਵੀਰ ਸਿੰਘ Jarria, ਜਿਹੜੇ ਕਿ ਇੱਕ ਅਗਾਂਹਵਧੂ ਕਿਸਾਨ ਨੇਗੇ ਤੇ ਉੱਚ ਕੋਟੀ ਦੇ ਜਿਹੜੇ ਖੇਤੀ ਮਾਹਰ ਨੇਗੇ, ਸੋ ਬਹੁਤ ਸਾਰੇ ਇਹਨਾਂ ਨੇ ਇਨਾਮ ਨੇ ਜਿਹੜੇ ਉਹ ਆਪਣੇ ਪੰਜਾਬ ਸੂਬੇ ਦੇ ਵਿੱਚੋਂ, ਪੂਸਾ ਦੇ ਵਿੱਚੋਂ, ICAR ਦੇ ਵਿੱਚੋਂ ਬਹੁਤ ਸਾਰੇ ਇਨਾਮ ਜਿਹੜੇ ਹੋਰ ਸਟੇਟਾਂ ਦੇ ਵਿੱਚ ਵੀ ਜਾ ਕੇ ਆਪਣੇ ਖੇਤੀਬਾੜੀ ਦੇ ਕੰਮ ਦੇ ਪੱਖੋਂ ਦਿਖਾਉਣ ਯੋਗ ਜਿਹੜਾ ਕੰਮ ਸੀ ਆ ਕੇ ਇਹਨਾਂ ਦਾ, ਚਾਹੇ ਕਰਨਾਲ ਦੇ AK ਆਪਣੇ ਸਿੰਘ ਹੋਣ, ਡਾਇਰੈਕਟਰ ਸੀਗੇ ਜਿਹੜੇ ਹੁਣ ਰਿਟਾਇਰ ਹੋ ਗਏ, ਜਾਂ ਹੋਰ ਹਿਮਾਚਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਡਾਇਰੈਕਟਰ ਰਿਸਰਚ, ਬਹੁਤ ਸਾਰੇ ਕਿਸਾਨ ਆਪਣੇ ਖੇਤੀਬਾੜੀ ਮਾਹਰ ਜਾਂ ਡਾਇਰੈਕਟਰ ਐਗਰੀਕਲਚਰ। ਸੋ ਜਦੋਂ ਮੈਂ ਡਾਇਰੈਕਟਰ ਸੀਡ ਸਰਟੀਫਿਕੇਸ਼ਨ ਵੀ, ਮੈਂ ਵੀ ਇਹਨਾਂ ਦੇ ਫਾਰਮ ਦੇ ਉੱਪਰ ਆ ਕੇ ਇਹਨਾਂ ਦਾ ਕੰਮਕਾਰ ਦੇਖਿਆ, ਸੋ ਬੜਾ ਚੰਗਾ ਲੱਗਿਆ। ਸੋ ਮੈਂ ਸਮਝਦਾ ਕਿ ਇਹ ਪੰਜਾਬ ਦੀ ਨਹੀਂ ਬਲਕਿ ਇੰਡੀਆ ਦੀ ਵੀ ਸੇਵਾ ਕਰ ਰਹੇ ਨੇਗੇ। ਤਾਂ ਬਹੁਤ ਸਾਰੇ ਕਿਸਾਨ ਦੂਰੋਂ ਨੇੜਿਓਂ ਚੱਲ ਕੇ ਇਹਨਾਂ ਕੋਲੇ ਆਉਂਦੇ ਨੇ, ਤਕਨੀਕੀ ਸਲਾਹ ਲੈਂਦੇ ਨੇਗੇ। ਸੋ ਇਹ ਫਾਰਮਰ ਨੂੰ ਜਿਹੜੀ ਚੰਗੀ ਕਿਸਮ ਹੁੰਦੀ ਆ ਜਾਂ ਚੰਗੀ ਟੈਕਨਾਲੋਜੀ ਹੁੰਦੀ ਆ, ਉਹਦੇ ਬਾਰੇ ਪਹਿਲਾਂ ਸਾਰਾ ਆਪਦੇ ਖੇਤ ਦੇ ਉੱਪਰ ਕਿਸਾਨ ਨੂੰ ਦਿਖਾ ਕੇ ਤਾਂ ਉਸ ਤੋਂ ਬਾਅਦ ਰਿਕਮੈਂਡ ਕਰਦੇ ਨੇ ਵੀ ਭਾਈ ਆਹ ਸੀਡ ਵਧੀਆ ਕਣਕ ਦਾ, ਝੋਨੇ ਦਾ, ਤਾਂ ਆਹ ਲਾ ਲਈ। ਤਾਂ ਉਸ ਤਰ੍ਹਾਂ ਇਹ ਬਹੁਤ ਵਧੀਆ ਜਿਹੜੇ ਕਿਸਾਨਾਂ ਨੂੰ ਆਪਦੇ ਇਸ Jarria ਖੇਤੀਬਾੜੀ ਸੈਂਟਰ ਆ ਜਿਹੜਾ ਅਮਲੋਹ ਦੇ ਵਿੱਚ, ਉੱਥੋਂ ਜਿਹੜੀਆਂ ਸੇਵਾਵਾਂ ਪ੍ਰਦਾਨ ਕਰਦੇ ਨੇਗੇ। ਸੋ ਮੇਰੇ ਨਾਲ ਅਗਾਂਹਵਧੂ ਕਿਸਾਨ ਨੇਗੇ ਸਰਦਾਰ ਚਮਕੌਰ ਸਿੰਘ, ਜਿਹੜੇ ਕਿ ਵੈਰੋਕੇ ਪਿੰਡ ਬਾਘਾ ਪੁਰਾਣਾ ਬਲਾਕ ਦੇ ਵਿੱਚ ਆ, ਜ਼ਿਲ੍ਹਾ ਮੋਗਾ। ਤਾਂ ਕੁਦਰਤੀ ਇਹਨਾਂ ਕੋਲੋਂ ਸੀਡ ਲੈਣ ਆਏ ਸੀ, ਬੈਠੇ ਬੈਠੇ ਗੱਲ ਕੀਤੀ, ਤਾਂ ਗੱਲ ਕਰਦੇ ਕਰਦੇ ਵੀ ਕਹਿੰਦੇ ਸੀ ਮੈਂ ਮੂੰਗੀ ਲਾਈ ਸੀ, ਮੱਕੀ ਵੀ ਲਾਈ ਆ। ਤਾਂ ਮੂੰਗੀ ਤੇ ਮੱਕੀ ਦੀ ਗੱਲ ਕਰਦੇ, ਕਿਉਂਕਿ ਮੱਕੀ ਕਿਸਾਨ ਵੀਰੋ ਪਾਣੀ ਜਿਹੜੀ ਆ ਬਹੁਤ ਜ਼ਿਆਦਾ ਲੈਂਦੀ ਆ, ਤੇ ਇਸੇ ਰਫ਼ਤਾਰ ਨਾਲ ਅਸੀਂ ਪੰਜਾਬ ਦੇ ਵਿੱਚ ਮੱਕੀ ਜਿਹੜੀ ਆ ਬੀਜਣ ਦਾ ਰੁਝਾਨ ਵਧਾ ਲਿਆ, ਏਰੀਆ ਵਧਾ ਲਿਆ, ਤਾਂ ਉਹ ਦਿਨ ਦੂਰ ਨਹੀਂ ਗੇ ਤੇ ਸਾਡੇ ਝੋਨੇ ਦੀ ਫਸਲ ਵਾਸਤੇ ਜਿਹੜਾ ਪਾਣੀ ਆ ਜਿਹੜਾ ਉਹ ਬਿਲਕੁਲ ਆਉਣ ਵਾਲੇ 10-15 ਸਾਲਾਂ ਦੇ ਵਿੱਚ ਖਤਮ ਹੋ ਜਾਊਗਾ। ਸੋ ਸਰਦਾਰ ਚਮਕੌਰ ਸਿੰਘ ਉਹਨਾਂ ਨਾਲ ਗੱਲਬਾਤ ਜਦੋਂ ਕੀਤੀ ਆ, ਤਾਂ ਹਮੇਸ਼ਾ ਸਰਦਾਰ ਬਲਵੀਰ ਸਿੰਘ Jarria ਸਾਹਿਬ ਤੋਂ ਇਹਨਾਂ ਦੇ ਆਪਣੇ ਅਮਲੋਹ ਆ ਕੇ ਇਹਨਾਂ ਦੇ ਦੁਕਾਨ ਤੋਂ ਜਿਹੜਾ ਬੀਜ ਜਿਹੜਾ ਬਾਸਮਤੀ ਪਿਛਲੇ ਸਾਲ ਦਾ ਲੈ ਕੇ ਇਸ ਸਾਲ ਵੀ ਜਿਹੜੇ ਹੁਣ ਲੈ ਕੇ ਜਾ ਰਹੇ ਨੇਗੇ। ਸੋ ਜਿਹੜਾ ਇਹਨਾਂ ਨੇ ਤਜਰਬਾ ਜਿਹੜਾ ਇੱਥੇ ਬੈਠਿਆਂ ਤੇ ਬਲਵੀਰ ਸਿੰਘ ਉਹਨਾਂ ਨਾਲ ਤੇ ਮੇਰੇ ਨਾਲ ਸਾਂਝਾ ਕੀਤਾ, ਉਹ ਕਿਸਾਨ ਵੀਰੋ ਤੁਹਾਨੂੰ ਇਹ ਆਪ ਆਪਣੀ ਜ਼ੁਬਾਨੀ ਦੱਸਣਗੇ ਸਰਦਾਰ ਚਮਕੌਰ ਸਿੰਘ। ਤੇ ਸਰਦਾਰ ਚਮਕੌਰ ਸਿੰਘ, ਤੁਸੀਂ ਇਸ ਵਾਰ ਮੂੰਗੀ ਵੀ ਲਾਈ ਆ ਤੇ ਮੱਕੀ ਵੀ ਲਾਈ ਆ।
ਹਾਂਜੀ।
ਤੇ ਮੂੰਗੀ ਕਦੋਂ ਲਾਈ ਸੀ ਤੇ ਮੱਕੀ ਕਦੋਂ ਲਾਈ ਸੀ?
ਮੂੰਗੀ ਲਾਈ ਸੀ ਅਸੀਂ ਜੀ 4 ਅਪ੍ਰੈਲ ਨੂੰ।
4 ਅਪ੍ਰੈਲ ਨੂੰ।
ਤੇ 21 ਮਈ ਨੂੰ ਵੱਢੀ ਆ।
21 ਮਈ ਨੂੰ ਵੱਢੀ।
ਵੱਢੀ ਆ, ਹਾਂਜੀ।
ਤੇ 4 ਅਪ੍ਰੈਲ ਨੂੰ ਲਾ ਕੇ 21 ਮਈ ਨੂੰ ਵੱਢ ਲਈ। ਤਕਰੀਬਨ ਆਪਣੇ 2 ਕੁ ਮਹੀਨੇ ਦੀ ਫਸਲ, ਆਪਣੇ 65-70 ਦਿਨ ਦੀ।
ਹਾਂਜੀ। ਹਾਂਜੀ।
ਤੇ ਮੱਕੀ?
ਮੱਕੀ ਤਾਂ ਜ਼ਿਆਦਾ ਟਾਈਮ ਲੈਂਦੀ ਹੈ ਜੀ।
ਮੱਕੀ ਕਦੋਂ ਲਾਈ ਸੀ ਤੁਸੀਂ ਆਪਣੇ?
ਮੱਕੀ ਲਾਈ ਸੀ ਅਸੀਂ 23 ਮਾਰਚ ਨੂੰ,
23 ਮਾਰਚ ਨੂੰ ਆਲੂਆਂ ਤੋਂ ਬਾਅਦ।
ਆਲੂਆਂ ਤੋਂ ਬਾਅਦ ਲਾਈ ਸੀ।
ਤੇ ਕਿੰਨਾ ਉਹਨੇ 23 ਫਰਵਰੀ ਨੂੰ।
ਨਹੀਂ, 23 ਫਰਵਰੀ ਨੂੰ, 23 ਫਰਵਰੀ ਨੂੰ।
ਤੇ ਹੁਣ ਵਾਢੀ ਕਦੋਂ ਆ ਤੁਹਾਡੀ?
ਵੱਢੀ ਨੂੰ ਹੋ ਗਏ 10-12 ਦਿਨ ਹੀ ਹੋਇਆ ਜੀ।
10-12। ਤੇ ਮੱਕੀ ਦਾ ਝਾੜ ਕਿੰਨਾ ਰਿਹਾ ਤੁਹਾਡਾ
ਹਾਂਜੀ, ਮੱਕੀ ਦਾ ਝਾੜ ਜੀ 38 ਕੁਆਂਟਲ ਰਿਹਾ ਗਿੱਲੀ ਦਾ, ਉਹ ਵੱਢ ਕੇ ਅਗਲੇ ਦਿਨ ਹੀ ਵੇਚਤੀ 1550 ਨੂੰ।
ਗਿੱਲੀ ਦਾ? 1550।
ਹਾਂਜੀ ਹਾਂਜੀ
ਤਕਰੀਬਨ ਤੁਹਾਡਾ ਇਹ ਕਿੰਨੀ 2 ਕਿੱਲੇ ਮੱਕੀ ਸੀਗੀ ਤੇ ਤਕਰੀਬਨ 57-58 ਹਜ਼ਾਰ ਦੀ ਤੁਹਾਡੀ ਮੱਕੀ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਦੂਜੀ ਮੂੰਗੀ
ਮੂੰਗੀ ਸਾਡੀ ਸੀਗੀ 2 ਕਿੱਲੇ, ਬਾਂਸੀ ਗੋਲਡ ਸੀ, 4 ਅਪ੍ਰੈਲ ਨੂੰ ਬੀਜੀ ਸੀ, 21 ਮਈ ਨੂੰ ਵੱਢ ਲਈ, ਮਈ ਜੂਨ ਨੂੰ, ਤੇ ਉਹਦੇ ਚੋਂ ਨਿਕਲੀ ਆ 10 ਕੁਆਂਟਲ ਨਿਕਲੀ ਕਿੱਲੇ ਦੀ।
2 ਕਿੱਲੇ ਮੱਕੀ ਮਈ ਕਿੱਲੇ ਦੀ 10 ਕੁਇੰਟਲ
ਹਾਂਜੀ, ਤੇ ਅਸੀਂ ਵੇਚੀ ਜਗਰਾਉਂ ਮੰਡੀ 7600 ਨੂੰ ਕੁਆਂਟਲ ਵੇਚੀ ਆ।
7600।
ਹਾਂਜੀ, ਆ ਪਰਚੀ ਆ, ਬਿੱਲ ਆ ਆਪਣੇ ਕੋਲੇ ਇਹਦੇ ਵਿੱਚ।
ਆ ਕਿਸਾਨ ਵੀਰੋ, ਇਹਨਾਂ ਦੀ ਜਿਹੜੀ ਆ 2 ਕਿੱਲਿਆਂ ਦੇ ਵਿੱਚ ਜਿਹੜੀ ਮੂੰਗੀ 1,42,700 ਦੀ ਜਿਹੜੀ ਆ ਉਹ ਇਹਨਾਂ ਨੇ ਵੇਚੀ ਆ, ਇਹਨਾਂ ਦੀ ਆ ਪਰਚੀ ਆ। ਸੋ ਮੇਰਾ ਤਾਂ ਮਕਸਦ ਕਿਸਾਨ ਵੀਰੋ ਇਹੀ ਸੀ ਸਰਦਾਰ ਬਲਬੀਰ ਸਿੰਘ ਨਾਲ ਵੀ, ਕਿਉਂਕਿ ਇਹ ਵੀ ਜਿਹੜੇ ਸਾਡਾ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਸਾਡੇ ਕੁਦਰਤੀ ਸਰੋਤ ਪਾਣੀ ਆ ਜਿਹੜਾ ਉਹ ਉਸ ਨੂੰ ਸੰਜਮ ਦੇ ਨਾਲ ਕਿਵੇਂ ਵਰਤਣਾ ਤੇ ਉਹਦੀਆਂ ਟੈਕਨਾਲੋਜੀ। ਸੋ ਕਿਸਾਨ ਵੀਰੋ, ਜੇ ਅਸੀਂ ਇਸ ਕਿਸਾਨ ਦੇ ਵੱਲ ਦੇਖੀਏ ਤਾਂ ਮੱਕੀ ਜਿਹੜੀ ਆ ਫਰਵਰੀ ਦੇ ਵਿੱਚ ਲਾ ਕੇ ਜਾ ਕੇ ਅਸੀਂ ਜੂਨ ਦੇ ਵਿੱਚ ਕਟਾਈ ਕਰਦੇ ਆ। ਫਰਵਰੀ, ਮਾਰਚ, ਅਪ੍ਰੈਲ, ਮਈ ਤੇ ਜੂਨ ਤਕਰੀਬਨ ਜਿਹੜੀ ਆ ਉਹ 4-4.5 ਮਹੀਨਿਆਂ ਦੀ ਜਿਹੜੀ ਇਹ ਫਸਲ ਆ। ਤੇ ਮੂੰਗੀ ਜਿਹੜੀ ਆ ਇਹਨਾਂ ਨੇ ਆਪਣੇ ਅਪ੍ਰੈਲ ਦੇ ਵਿੱਚ ਲਾ ਕੇ ਤੇ ਆਪਣੇ ਮਈ ਦੇ ਵਿੱਚ ਜਿਹੜੀ ਆ ਵੱਢੀ ਆ, 2 ਮਹੀਨੇ ਦੀ ਫਸਲ ਆ। ਤੇ ਉਹਨੂੰ ਪਾਣੀ ਤੁਹਾਡੇ ਕਿੰਨੇ ਲੱਗੇ ਸਰਦਾਰ ਜੀ ਉਹ ਮੂੰਗੀ ਨੂੰ?
4 ਪਾਣੀ ਲੱਗਿਆ ਜੀ ਮੂੰਗੀ ਨੂੰ।
ਤੇ ਮੱਕੀ ਨੂੰ ਕਿੰਨੇ ਪਾਣੀ ਲੱਗੇ?
ਮੱਕੀ ਨੂੰ ਤਾਂ ਬਹੁਤ ਅਣਗਿਣਤੀ ਲੱਗੇ ਜੀ, ਉਹਦਾ ਗਿਣਤੀ।
ਆਸੋ ਇਹ ਆ ਕਿਸਾਨ ਵੀਰੋ, ਜਿੱਥੇ ਅਣਗਿਣਤ ਪਾਣੀ ਆਪਾਂ ਗਿਣਤੀ ਕੋਈ ਨਹੀਂ ਤੇ ਬੇਤਹਾਸ਼ਾ ਜਿਹੜਾ ਪਾਣੀ ਅਸੀਂ ਵਰਤਣ ਲੱਗ ਗਏ, ਤਾਂ ਉਹਦੇ ਹਿਸਾਬ ਦੇ ਨਾਲ ਜੇ ਜਿਉਂ-ਜਿਉਂ ਪੰਜਾਬ ਦੇ ਕਿਸਾਨ ਨੇ ਜਿਹੜੇ ਮੱਕੀ ਦੀ ਕਾਸ਼ਤ ਵੱਲ ਆ ਰਹੇ ਨੇਗੇ, ਤਾਂ ਉਹਦੇ ਨਾਲ ਸਾਡਾ ਪਾਣੀ ਕਿਸਾਨ ਵੀਰੋ ਜਿਹੜਾ ਇੱਕ ਦਿਨ ਖਤਮ ਹੋਣ ਦੇ ਕਿਨਾਰੇ ਚਲੇ ਜਾਊਗਾ।
ਹਾਂਜੀ
ਜਿੱਥੇ ਪਾਣੀ ਦੀ ਬਹੁਤਾਤ ਆ ਜਾਂ ਆਪਣਾ ਨਹਿਰੀ ਪਾਣੀ ਲੱਗਦਾ ਉੱਥੇ ਜ਼ਰੂਰ ਬੀਜੋ। ਦੂਜੇ ਏਰੀਏ ਦੇ ਵਿੱਚ ਜਿਹੜੀ ਆ ਜਿੱਥੋਂ ਅਸੀਂ ਧਰਤੀ ਦਾ ਪਾਣੀ ਕੱਢ ਕੇ ਫਸਲ ਨੂੰ ਲਾਉਣਾ, ਉਹਨਾਂ ਤੋਂ ਗੁਰੇਜ਼ ਕਰੀਏ। ਜੇ ਸਾਡੇ ਕੋਲੇ ਡੇਅਰੀ ਫਾਰਮ ਆ ਤਾਂ ਉਨੀ ਕੁ ਅਸੀਂ ਆਪਦਾ ਸਾਈਲੇਜ ਬਣਾ ਲਈਏ, ਤਾਂ ਕਿਉਂਕਿ ਪਾਣੀ ਜਿਹੜੀ ਆ ਬਹੁਤ ਮੱਕੀ ਲੈਂਦੀ ਆ ਤੇ ਝੋਨੇ ਦੇ ਨਾਲੋਂ ਵੀ ਵੱਧ ਪਾਣੀ ਲੈਂਦੀ ਆ। ਸੋ ਇਹ ਕਿਸਾਨ ਵੀਰੋ, ਚਾਹੇ ਜਿਹੜੀ ਆ ਮੱਕੀ ਦੀ ਫਸਲ ਆਰਥਿਕ ਲਾਭ ਪੱਖੋਂ ਕਿਸਾਨਾਂ ਨੂੰ ਲਾਹੇਵੰਦ ਆ, ਪਰ ਜਿਹੜੇ ਆਉਣ ਵਾਲਾ ਜਿਹੜਾ ਸਾਨੂੰ ਸਮਾਂ ਦੀਦਾ ਜਿਹੜਾ ਕਿ ਚੁਣੌਤੀਆਂ ਭਰਿਆ, ਜੇ ਸਾਡੇ ਕੋਲੇ ਪਾਣੀ ਨਹੀਂ ਹੋਊਗਾ ਤਾਂ ਫਿਰ ਅਸੀਂ ਚਾਹੇ ਕਿਹੜੀ ਮਰਜ਼ੀ ਤੁਸੀਂ ਝੋਨਾ ਫਿਰ ਕੋਈ ਫਸਲ ਵੀ ਤੁਸੀਂ ਬੀਜ ਸਕਣੀ। ਸੋ ਇਸ ਕਰਕੇ ਕਿਸਾਨ ਵੀਰੋ, ਇਸ ਕਿਸਾਨ ਦਾ ਤਜਰਬਾ ਜਿਹੜਾ ਉਹ ਇਹਨਾਂ ਨੇ ਸਾਂਝਾ ਕੀਤਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਸੀਂ ਘੱਟ ਪਾਣੀ ਵਾਲੀਆਂ ਫਸਲਾਂ ਜਾਂ ਜਿਹੜਾ ਘੱਟ ਜਿਹੜੀਆਂ ਸਮਾਂ ਲੈਂਦੀਆਂ ਨੇ, ਉਸ ਤਰ੍ਹਾਂ ਦੀਆਂ ਬੀਜੀਏ। ਮੂੰਗੀ ਘੱਟ ਸਮਾਂ ਲੈਂਦੀ ਆ, ਮੱਕੀ ਜ਼ਿਆਦਾ ਸਮਾਂ ਲੈਂਦੀ ਆ। ਸੋ ਸਰਦਾਰ ਬਲਵੀਰ ਸਿੰਘ, ਇਸ ਸਾਲ ਤੁਸੀਂ ਵੀ ਦੇਖਿਆ ਹੋਣਾ ਕਿ ਵੀ ਆਲੂਆਂ ਦੇ ਜਿਹੜਾ ਮੱਕੀ ਦਾ ਏਰੀਆ ਤੁਹਾਡੇ ਅਮਲੋਹ ਦੇ ਵਿੱਚ ਵੀ ਕਾਫੀ ਵਧਿਆ, ਤੇ ਤੁਸੀਂ ਵੀ ਹੁਣ ਕਿਸਾਨਾਂ ਨੂੰ ਆਹੇ ਵਾਹੇ ਦੱਸਦੇ ਹੋ ਵੀ ਪਾਣੀ ਭਾਈ ਬਹੁਤ ਜ਼ਿਆਦਾ ਲੈਂਦੀ ਆ, ਤੇ ਕੀ ਰੁਝਾਨ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਕਿਸ ਪਾਸੇ ਆਪਾਂ ਨੂੰ ਸੋਚਣ ਦੀ ਲੋੜ ਆ?
ਡਾਕਟਰ ਸਾਹਿਬ, ਮੈਂ ਇਸ ਸਾਲ ਨਾ ਇਸੇ ਸਾਲ ਕੈਨੇਡਾ ਜਾ ਕੇ ਆਇਆ ਜੀ। ਕੈਨੇਡਾ ਦੇ ਵਿੱਚ ਜਿਹੜਾ ਧਰਤੀ ਦੇ ਵਿੱਚ ਉੱਥੇ ਪਾਣੀ ਬਿਲਕੁਲ ਨਹੀਂ ਕੱਢਿਆ ਜਾ ਸਕਦਾ। ਮੈਂ ਸਮਝਦਾ ਵਿਸ਼ਵ 'ਚ, ਦੁਨੀਆ 'ਚ ਸਭ ਤੋਂ ਵੱਧ ਪਾਣੀ ਹੈ ਜਿਹੜਾ ਉਹ ਇਸ ਵੇਲੇ ਸ਼ਾਇਦ ਕੈਨੇਡਾ ਕੋਲੇ ਹੋਊਗਾ। ਉਹ ਬਰਫ਼ ਵਾਲਾ ਪਾਣੀ ਵਰਤਦੇ ਨੇ, ਬਰਸਾਤੀ ਪਾਣੀ ਵਰਤਦੇ ਨੇ, ਤੇ ਉਹ ਪਾਣੀ ਹੈ ਜਿਹੜਾ ਮੱਕੀ ਨੂੰ ਲਾਉਂਦੇ ਨੇ। ਪਹਿਲਾਂ ਤਾਂ ਮੀਂਹਾਂ ਨਾਲੇ ਉਹ ਕਹਿੰਦੇ ਸਾਡੀ ਜਿਹੜੀ ਮੱਕੀ ਹੈ ਪੱਕ ਜਾਂਦੀ ਹੈ ਜੀ। ਮੱਕੀ ਇੰਨੀ ਜ਼ਮੀਨ ਨੂੰ ਖਰਾਬ ਕਰਦੀ ਹੈ। ਉਹ ਦੂਜੇ ਸਾਲ ਕੈਨੇਡਾ ਦੇ ਜਿਹੜੇ ਕਿਸਾਨ ਨੇ ਉੱਥੇ ਸੋਇਆਬੀਨ ਦੀ ਖੇਤੀ ਕਰਦੇ ਨੇ, ਤੇ ਤੀਜੇ ਸਾਲ ਜਾ ਕੇ ਉੱਥੇ ਉਹ ਮੱਕੀ ਦੀ ਫਸਲ ਲਾਉਂਦੇ ਨੇ। ਤੇ ਮੱਕੀ ਦੇ ਟਾਂਡੇ ਵੀ ਉਹ ਵਿੱਚ ਹੀ ਵਾਹੁੰਦੇ ਨੇ, ਸੋਇਆਬੀਨ ਦੇ ਟਾਂਡੇ ਵੀ ਵਿੱਚੇ ਵਾਹੁੰਦੇ ਨੇ, ਤੇ ਖਾਦ ਸਾਡੇ ਨਾਲੋਂ ਬਹੁਤ ਘੱਟ ਪਾਉਂਦੇ ਨੇ, ਸਪਰੇਆਂ ਸਾਡੇ ਤੋਂ ਬਹੁਤ ਘੱਟ ਨੇ। ਸਾਡੇ ਏਰੀਏ ਦੇ ਵਿੱਚ ਇੱਕ ਐਡੇ ਵੱਡੇ ਭਾਰੇ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜੀ ਮੱਕੀ ਲੱਗੀ ਹੈ, ਤੇ ਉਹਦੇ ਨਾਲ ਕੀ ਹੋਇਆ ਵੀ ਸਾਡੇ ਏਰੀਆ ਜਿਹੜਾ ਪਾਣੀ ਹੈ ਕਿ 20 ਫੁੱਟ ਥੱਲੇ ਚਲੇਗਾ। ਤੇ ਪਹਿਲੀ ਵਾਰੀ ਹੋਇਆ ਵੀ ਇੰਨੇ ਵੱਡੇ ਵੱਡੇ ਲੈਵਲ ਦੇ ਉੱਤੇ ਪਾਣੀ ਦਾ ਟੁੱਟਣਾ, ਉਹਦਾ ਜਿਹੜਾ ਕਾਰਨ ਆ ਉਹ ਮੱਕੀ ਹੋਇਆ। ਮੈਂ ਸਮਝਦਾ ਵੀ ਜੇ ਮੱਕੀ ਲੱਗਣੀ ਹੈ ਤਾਂ ਪੰਜਾਬ ਸਰਕਾਰ ਉਹਨੂੰ ਨਹਿਰੀ ਪਾਣੀ ਤੇ ਲਾਵੇ, ਨਹੀਂ ਤਾਂ ਮੇਰਾ ਖਿਆਲ ਹੈ ਜੇ ਮੱਕੀ ਅਸੀਂ ਬੰਦ ਕਰ ਦਈਏ ਤਾਂ ਬਹੁਤ ਚੰਗੀ ਗੱਲ ਹੈ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹ ਖੇਤੀ ਕਰ ਸਕਣ ਬੱਚੇ ਆਉਣ ਵਾਲੇ।
ਹਾਂ, ਸੋ ਕਿਸਾਨ ਵੀਰੋ, ਸਰਦਾਰ ਬਲਵੀਰ ਸਿੰਘ Jarria ਸਾਹਿਬ ਨੇ ਦੱਸਿਆ ਤੁਹਾਨੂੰ ਵੀ ਮੱਕੀ ਜਿਹੜੀ ਆ ਪਾਣੀ ਬਹੁਤ ਜ਼ਿਆਦਾ ਲੈਂਦੀ ਆ। ਕੈਨੇਡਾ ਦਾ ਤਜਰਬਾ ਵੀ ਤੁਹਾਡੇ ਨਾਲ ਸਾਂਝਾ ਕੀਤਾ, ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੋਚਣ ਦੀ ਲੋੜ ਆ, ਕਿਉਂਕਿ ਜੇ ਸਾਡੇ ਕੋਲੇ ਕੁਦਰਤੀ ਸਰੋਤ ਪਾਣੀ, ਹਵਾ, ਜੇ ਜ਼ਮੀਨ ਹੀ ਸਾਡੀ ਜਿਹੜੀ ਉਹ ਉਪਜਾਊ ਨਾ ਰਹੀ, ਪਾਣੀ ਨਾ ਰਿਹਾ, ਤਾਂ ਫਿਰ ਖੇਤੀ ਕਿੱਥੋਂ ਹੋਣੀ ਆ? ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਜਿਸ ਤਰ੍ਹਾਂ ਸਰਦਾਰ ਬਲਵੀਰ ਸਿੰਘ ਆਪਣੇ ਵਾਤਾਵਰਨ ਪ੍ਰਤੀ ਚਿੰਤਤ ਨੇਗੇ, ਸਰਦਾਰ ਚਮਕੌਰ ਸਿੰਘ ਨੇਗੇ, ਸੋ ਇਹੀ ਸਲਾਹ ਕਿਸਾਨ ਵੀਰੋ ਕਿ ਆਪਾਂ ਜਿੱਥੇ ਸਾਡਾ ਧਰਤੀ ਹੇਠੋਂ ਪਾਣੀ ਬਗੈਰ ਕੱਢੇ ਸਰਦਾ, ਨਹਿਰੀ ਪਾਣੀ ਲੱਗਦਾ, ਉੱਥੇ ਅਸੀਂ ਖੇਤੀ ਕਰੀਏ, ਤੇ ਇਹ ਪਾਣੀ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ ਉਹਨੂੰ ਆਪਾਂ ਅਜਾਈਂ ਨਾ ਜਾਣ ਦਈਏ। ਤੇ ਹੋ ਸਕਦਾ ਆਪਾਂ ਥੋੜ੍ਹੇ ਚਿਰ 10-15 ਸਾਲ ਫਸਲ ਲੈ ਲਾਂਗੇ, ਉਸ ਤੋਂ ਬਾਅਦ ਕਿਹੜੀ ਫਸਲ ਬੀਜਾਂਗੇ? ਸੋ ਇਸ ਕਰਕੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੁਦਰਤੀ ਸਰੋਤਾਂ ਨੂੰ ਬਚਾਉਣ ਦੀ ਲੋੜ ਆ। ਸੋ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।